ਕੌਣ ਡਿਕਟੇਟਰਸ਼ਿਪ ਚਲਾ ਰਿਹਾ?
ਪਰ ਮੈਂ ਕਹਿੰਦਾ ਪ੍ਰਧਾਨ ਜੀ ਨੂੰ ਮੈਂ ਬਹੁਤ ਵਾਰ ਬੇਨਤੀ ਕੀਤੀ, ਮੈਂ ਬਹੁਤ ਨੇੜੇ ਰਿਹਾ ਉਹਨਾਂ ਦੇ।
ਹੂੰ
ਉਹ ਕਹਿੰਦੇ ਸੀ ਇਹ ਵਨ ਮੈਨ ਸ਼ੋਅ ਆ, ਮੈਂ ਕਹਿੰਦਾ ਪੰਥ ਦੀ ਪਾਰਟੀ ਆ, ਬਸ ਇੰਨਾ ਹੀ ਰੌਲਾ ਵਾ।
ਹੂੰ ਗੱਲਬਾਤ ਹੋਈ ਤੁਹਾਡੇ ਉਹਨਾਂ ਨਾਲ?
ਦਸ ਵਾਰ ਘੱਟੋ ਘੱਟ। ਉਹ ਕਹਿੰਦੇ ਮੈਂ ਵਨ ਮੈਨ ਸ਼ੋਅ ਨਹੀਂ ਹੈਗਾ, ਇਹ ਪੰਥ ਦੀ ਪਾਰਟੀ ਹੈ, ਸਾਡੀ ਕੋਈ ਮਰਜ਼ੀ ਨਹੀਂ, ਇਹ ਤਾਂ ਪੰਥ ਦੀ ਪਾਰਟੀ ਆ।
ਤਾਂ ਤੁਹਾਨੂੰ ਸਾਫ਼ ਕਹਿੰਦੇ ਸੀ ਕਿ ਇਹ ਵਨ ਮੈਨ ਸ਼ੋਅ ਆ।
ਕਲੀਅਰ ਆ, ਮੈਂ ਝੂਠ ਥੋੜ੍ਹੀ ਬੋਲਣਾ ਵਾ।
ਤਾਂ
ਔਰ ਮੇਰਾ ਕੋਈ ਸੁਖਬੀਰ ਜੀ ਨੇ ਵੀ ਕਿਹਾ ਸੀ ਵੀ ਆਪਦੀ ਪਾਰਟੀ ਬਣਾ ਲਓ, ਇਹਨੂੰ ਪੰਥ ਦੇ ਹਵਾਲੇ ਕਰ ਦਿਓ, ਫਿਰ ਜੋ ਮਰਜ਼ੀ ਕਰੋ, ਕਿਸੇ ਨੂੰ ਕੀ ਇਤਰਾਜ਼ ਆ।
ਕੀ
ਕਰੀਏ ਸਲਾਹ ਨਾਲ ਗੱਲ ਕਰੀਏ, ਇੱਕ ਸੰਸਥਾ ਵਾ, ਉਹਦੇ 'ਚ ਇਹ ਨਹੀਂ ਹੋ ਸਕਦਾ ਕਿ ਉਹ ਵਨ ਮੈਨ ਸ਼ੋਅ ਨਹੀਂ ਹੋ ਸਕਦਾ।
ਕੌਣ ਡਿਕਟੇਟਰਸ਼ਿਪ ਚਲਾ ਰਿਹਾ?
ਪਰ ਮੈਂ ਕਹਿੰਦਾ ਪ੍ਰਧਾਨ ਜੀ ਨੂੰ ਮੈਂ ਬਹੁਤ ਵਾਰ ਬੇਨਤੀ ਕੀਤੀ, ਮੈਂ ਬਹੁਤ ਨੇੜੇ ਰਿਹਾ ਉਹਨਾਂ ਦੇ।
ਹੂੰ
ਉਹ ਕਹਿੰਦੇ ਸੀ ਇਹ ਵਨ ਮੈਨ ਸ਼ੋਅ ਆ, ਮੈਂ ਕਹਿੰਦਾ ਪੰਥ ਦੀ ਪਾਰਟੀ ਆ, ਬਸ ਇੰਨਾ ਹੀ ਰੌਲਾ ਵਾ।
ਹੂੰ ਗੱਲਬਾਤ ਹੋਈ ਤੁਹਾਡੇ ਉਹਨਾਂ ਨਾਲ?
ਦਸ ਵਾਰ ਦਸ ਵਾਰ ਘੱਟੋ ਘੱਟ। ਉਹ ਕਹਿੰਦੇ ਮੈਂ ਵਨ ਮੈਨ ਸ਼ੋਅ ਨਹੀਂ ਹੈਗਾ, ਇਹ ਪੰਥ ਦੀ ਪਾਰਟੀ ਹੈ, ਸਾਡੀ ਕੋਈ ਮਰਜ਼ੀ ਨਹੀਂ, ਇਹ ਤਾਂ ਪੰਥ ਦੀ ਪਾਰਟੀ ਆ।
ਤਾਂ ਤੁਹਾਨੂੰ ਸਾਫ਼ ਕਹਿੰਦੇ ਸੀ ਕਿ ਇਹ ਵਨ ਮੈਨ ਸ਼ੋਅ ਆ।
ਕਲੀਅਰ ਆ, ਮੈਂ ਝੂਠ ਥੋੜ੍ਹੀ ਬੋਲਣਾ ਵਾ।
ਤਾਂ
ਔਰ ਮੇਰਾ ਕੋਈ ਵਰਡ ਹੀ ਨਹੀਂ ਆ ਸਕਦਾ ਕਿਤੋਂ, ਵਰਡ ਹੀ ਉਹਨਾਂ ਦਾ ਵਾ। ਸਾਡੇ ਕੋਲ ਤਾਂ ਸ਼ਬਦ ਹੀ ਹੈ ਨਹੀਂ ਗਾ, ਸ਼ਬਦ ਵੀ ਉਹਨਾਂ ਦਾ ਵਾ, ਵਨ ਮੈਨ ਸ਼ੋਅ। ਅਸੀਂ ਕਹੀ ਪੰਥ ਦੀ ਪਾਰਟੀ ਆ। ਉਹ ਕਹਿੰਦੇ ਇਹ ਤਾਂ ਇੱਕੋ ਹੀ ਜਗ੍ਹਾ ਫੈਸਲੇ ਲਊਗਾ ਬੰਦਾ, ਤੁਹਾਨੂੰ ਮਨਜ਼ੂਰ ਆ? ਠੀਕ ਆ। ਮੈਂ ਕਿਹਾ ਵੀ ਨਹੀਂ, ਸਾਨੂੰ ਮਨਜ਼ੂਰ ਨਹੀਂ ਹੈਗੇ। ਅਸੀਂ ਤਾਂ ਜੋ ਪੰਥ ਦੀ ਸੋਚ ਤੇ ਪਹਿਰਾ ਦੇਣਾ, ਲੋਕ ਕੀ ਚਾਹੁੰਦੇ ਆ, ਪੰਥ ਕੀ ਚਾਹੁੰਦਾ, ਜੇ ਉਹਦੇ ਤੇ ਤੁਸੀਂ ਪਹਿਰਾ ਦਓਗੇ, ਜੇ ਪੰਥ ਦੀ ਪਾਰਟੀ ਆ ਤਾਂ ਪੰਥ ਦੀ ਸੋਚ ਮੁਤਾਬਕ ਚੱਲੇ, ਇਹ ਸਾਡੀ ਮਰਜ਼ੀ ਕੋਈ ਨਹੀਂ।
ਤਾਂ ਉਹ ਕਹਿੰਦੇ ਕਿ ਨਿਗਰਾਨ ਕਮੇਟੀ ਬਣਾਈ ਸੀਗੀ ਭਰਤੀ ਦੀ ਨਿਗਰਾਨੀ ਵਾਸਤੇ, ਪਰ ਇਹ ਹੁਣ ਪਾਰਟੀ ਦੇ ਮਾਲਕ ਬਣਨ ਨੂੰ ਤਿਆਰ ਬੈਠੇ ਨੇ। ਨਿਗਰਾਨੀ ਜਦੋਂ ਭਰਤੀ ਹੋਈ ਉਦੋਂ ਨਿਗਰਾਨੀ ਕਰਨ ਆਏ ਨਹੀਂ।
ਇਹ ਤਾਂ ਜਥੇਦਾਰ ਸਾਹਿਬਾਨ ਦੇ ਹੁਕਮ ਨੇ, ਜੋ ਕਹਿ ਦੇਣ ਨਿਗਰਾਨ, ਜੋ ਕਹਿੰਦੇ ਘਰੇ ਬਹਿ ਜਾਓ, ਅਸੀਂ ਘਰੇ ਬਹਿ ਜਾਣਾ ਸੀਗਾ। ਜੋ ਕਹਿੰਦੇ ਨਹੀਂ ਕਰਨਾ ਸੀ ਤਾਂ ਉਹਨਾਂ ਦਾ ਹੁਕਮ ਤੇ ਪਹਿਰਾ ਦੇ ਰਹੇ ਹਾਂ। ਸਾਡਾ ਤਾਂ ਆਪਣਾ ਕੋਈ ਕੋਈ ਮਸਲਾ ਨਹੀਂ ਇਹਦੇ ਵਿੱਚ। ਅਸੀਂ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜੋ ਜਥੇਦਾਰ ਸਾਹਿਬਾਨ ਨੇ, ਜਿਨ੍ਹਾਂ ਨੂੰ ਸਮੁੱਚੀ ਸਿੱਖ ਕੌਮ ਮੰਨਦੀ ਆ, ਜਿਨ੍ਹਾਂ ਨੂੰ ਜਿਨ੍ਹਾਂ ਦਾ ਸਤਿਕਾਰ ਕਰਦੀ ਆ, ਇਹਨਾਂ ਲਈ ਤਾਂ ਕੋਈ ਸਤਿਕਾਰ ਨਹੀਂ, ਕਿਉਂਕਿ ਇਹ ਜਦੋਂ ਨਹੀਂ ਮੰਨੇ ਜਥੇਦਾਰ, ਜੋ ਇਹਨਾਂ ਨੂੰ ਠੀਕ ਲੱਗਦਾ ਠੀਕ ਆ, ਨਹੀਂ ਜਥੇਦਾਰ ਬਦਲ ਦਿੱਤੇ, ਉਹਦਾ ਕਿੱਡਾ ਵੱਡਾ ਵਿਰੋਧ ਹੁਣ ਚੱਲ ਰਹੇ ਨੇ ਇਹ। ਸੋ ਇਸ ਲਈ ਜਦੋਂ ਤੁਸੀਂ ਡਿਕਟੇਟਰਸ਼ਿਪ ਕਰੋਗੇ, ਗਲਤ ਫੈਸਲੇ ਲਓਗੇ, ਤਾਂ ਲੋਕ ਤੁਹਾਡੇ ਖਿਲਾਫ ਹੋਣਗੇ। ਮੈਂ ਤਾਂ ਸੁਖਬੀਰ ਜੀ ਨੇ ਵੀ ਕਿਹਾ ਸੀ ਵੀ ਆਪਦੀ ਪਾਰਟੀ ਬਣਾ ਲਓ, ਇਹਨੂੰ ਪੰਥ ਦੇ ਹਵਾਲੇ ਕਰ ਦਿਓ, ਫਿਰ ਜੋ ਮਰਜ਼ੀ ਕਰੋ, ਕਿਸੇ ਨੂੰ ਕੀ ਇਤਰਾਜ਼ ਆ।
ਹੂੰ ਫਿਰ ਕੀ ਜਵਾਬ ਆਇਆ?
ਨਹੀਂ ਨਹੀਂ, ਉਹ ਤਾਂ ਨਹੀਂ, ਇਹ ਸਾਡਾ ਹੀ ਹੈ ਕਹਿੰਦਾ akali dal.
ਤੇ ਇੱਕ ਬੀ।